ਨੇ। ਸੰਤਾਂ ਨੇ ਬੜੇ ਪਰਉਪਕਾਰ ਕੀਤੇ ਜਿਨ੍ਹਾਂ ਨੂੰ ਭੁਲਾਇਆ ਨਹੀਂ ਜਾ ਸਕਦਾ, ਵਿਸਾਰਿਆ ਨਹੀਂ ਜਾ ਸਕਦਾ। ਤੇ ਸੰਤ ਮਹਾਂਪੁਰਖਾਂ ਦਾ ਜਿਹੜਾ ਜੀਵਨ ਹੈ ਬੇਅੰਤ ਵੱਡਮੁੱਲਾ ਏ। ਇਸ ਮਾਸ ਦੀ ਜੀਵਾਂ ਤੋਂ ਵਖਿਆਨ ਕਰਨਾ ਪਰੇ ਦੀ ਗੱਲ ਹੈ। ਤੇ ਸਤਿਗੁਰੂ ਜੀ ਕਿਰਪਾ ਕਰ ਦੇਵਣ, ਸਾਡੇ ਜੀਵਨ ਨੂੰ ਵੀ ਇਦਾਂ ਦਾ ਜਾਗ ਲੱਗ ਜੇ, ਇਦਾਂ ਦੀ ਸਤਿਗੁਰ ਦੀ ਬਖਸ਼ਿਸ਼ ਰਹਿਮਤ ਹੋ ਜਾਏ ਕਿ ਸਾਡਾ ਜੀਵਨ ਵੀ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਸਨਮੁਖ ਪ੍ਰਵਾਨਿਆ ਜਾਵੇ, ਲੇਖੇ ਲੱਗ ਜਾਵੇ। ਸਤਿਗੁਰੂ ਜੀ ਦਇਆ ਕਰਨ, ਜ਼ਰੂਰ ਕਿਰਪਾ ਰਹਿਮਤ ਹੋਵੇਗੀ। ਜਿੱਥੇ ਮਹਾਂਪੁਰਖ ਇਦਾਂ ਬੰਦਗੀ ਵਾਲੇ ਚੜ੍ਹਾਈ ਕਰਦੇ ਨੇ, ਸੰਸਾਰ ਦੇ ਵਿੱਚੋਂ ਜਾਂਦੇ ਨੇ, ਤੇ ਮੈਂ ਬੇਨਤੀ ਕੀਤੀ ਸੀ ਉੱਥੇ ਜ਼ਰੂਰ ਉਹਨਾਂ ਦੀ ਬੰਦਗੀ ਦੇ, ਉਹਨਾਂ ਦੀ ਭਗਤੀ ਦੇ, ਉਹਨਾਂ ਦੇ ਸਿਮਰਨ ਦੇ, ਉਹਨਾਂ ਦੀ ਕੀਤੀ ਕਮਾਈ ਦੇ ਕੀਟਾਣੂ ਰਹਿ ਕੇ।